ਪਹਾੜੀ ਇਲਾਕਿਆਂ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਦਰਿਆਵਾਂ ਦਾ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਇਸੇ ਦੇ ਚੱਲਦਿਆਂ ਰਾਵੀ ਦਰਿਆ ਦਾ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ। ਗੁਰਦਾਸਪੁਰ ਦੇ 7 ਪਿੰਡਾਂ ਦਾ ਸੰਪਰਕ ਦੇਸ਼ ਨਾਲੋਂ ਹੁਣ ਟੁੱਟ ਚੁੱਕਿਆ ਹੈ। ਮਕੋੜਾ ਪੱਤਨ ਦੇ 7 ਪਿੰਡਾਂ ਤੱਕ ਪਹੁੰਚ ਹੁਣ ਬੰਦ ਹੋ ਗਈ ਹੈ, ਕਿਉਂਕਿ ਰਾਵੀ ਦਰਿਆ ਦੇ ਕੰਢੇ ਇਹ ਜਿਹੜੇ ਬਣੇ ਸਥਿਤ ਪਿੰਡ ਨੇ, ਉਸੇ ਆਲੇ ਦੁਆਲੇ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ ਤੇ ਇਹਨਾਂ 7 ਪਿੰਡਾਂ ਦਾ ਸੰਪਰਕ ਹੁਣ ਦੇਸ਼ ਨਾਲੋਂ ਟੁੱਟ ਚੁੱਕਿਆ ਹੈ। ਤਸਵੀਰਾਂ ਮਕੋੜਾ ਪੱਤਨ ਦੀਆਂ ਨੇ, ਜਿੱਥੇ ਦਰਿਆ ਦਾ ਪਾਣੀ ਇਸ ਸਮੇਂ ਪਹਿਲਾਂ ਨਾਲੋਂ ਕਈ ਫੁੱਟ ਉੱਪਰ ਤੱਕ ਵਧਿਆ ਹੋਇਆ ਹੈ ਤੇ ਪਹਾੜੀ ਇਲਾਕਿਆਂ ਵਿੱਚ ਆ ਰਿਹਾ ਮੀਂਹ ਦੇ ਕਾਰਨ ਪਾਣੀ ਦਾ ਪੱਧਰ ਇਸ ਸਮੇਂ ਰਾਵੀ ਦਰਿਆ ਵਿੱਚ ਵਧਿਆ ਹੋਇਆ ਹੈ, ਜਿਸ ਕਾਰਨ ਗੁਰਦਾਸਪੁਰ ਜ਼ਿਲ੍ਹੇ ਦੇ 7 ਪਿੰਡਾਂ ਦਾ ਸੰਪਰਕ ਹੁਣ ਦੇਸ਼ ਨਾਲੋਂ ਟੁੱਟ ਚੁੱਕਿਆ ਹੈ। ਦੱਸ ਦਈਏ ਕਿ ਇਹਨਾਂ ਪਿੰਡਾਂ ਵਿੱਚ ਕਰੀਬ 3000 ਲੋਕੀ ਰਹਿੰਦੇ ਨੇ। ਮੌਨਸੂਨ ਦੇ ਦਿਨਾਂ ਵਿੱਚ ਇੱਥੇ ਜਿਹੜਾ ਪੌਂਟੂਨ ਪੁਲ ਬਣਿਆ ਹੋਇਆ ਹੈ, ਉਸ ਨੂੰ ਇਕੱਠਾ ਕਰ ਦਿੱਤਾ ਜਾਂਦਾ ਹੈ, ਕਿਉਂਕਿ ਦਰਿਆ ਦੇ ਪਾਣੀ ਦਾ ਪੱਧਰ ਵਧਣ ਕਾਰਨ ਇਸ ਪੁਲ ਦੇ ਹੜ੍ਹ ਜਾਣ ਦਾ ਖਦਸ਼ਾ ਲਗਾਤਾਰ ਬਣਿਆ ਰਹਿੰਦਾ ਹੈ। ਇਹਤਿਆਤ ਵਜੋਂ ਇਸ ਪੁਲ ਨੂੰ ਮੌਨਸੂਨ ਦੇ ਦਿਨਾਂ ਵਿੱਚ ਇਕੱਠਾ ਕਰ ਦਿੱਤਾ ਜਾਂਦਾ ਹੈ। ਇਸੇ ਦੇ ਚੱਲਦਿਆਂ ਪੰਜਾਬ ਦੇ ਇਹ ਜਿਹੜੇ 7 ਪਿੰਡ ਨੇ, ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਵਿੱਚ ਨੇ, ਇਹਨਾਂ ਪਿੰਡਾਂ ਦਾ ਸੰਪਰਕ ਹੁਣ ਦੇਸ਼ ਨਾਲੋਂ ਟੁੱਟ ਚੁੱਕਿਆ ਹੈ। ਆਮ ਦਿਨਾਂ ਵਿੱਚ ਜਿੱਥੇ ਇੱਕ ਪਾਸੇ ਪੌਂਟੂਨ ਪੁਲ ਨਾਲ ਇਹਨਾਂ ਪਿੰਡਾਂ ਤੱਕ ਪਹੁੰਚ ਹੁੰਦੀ ਹੈ, ਤਾਂ ਦੂਜੇ ਪਾਸੇ ਕਿਸ਼ਤੀਆਂ ਰਾਹੀਂ ਵੀ ਇਹਨਾਂ ਪਿੰਡਾਂ ਤੱਕ ਪਹੁੰਚ ਹੁੰਦੀ ਹੈ। ਹੁਣ ਇੱਕ ਤਾਂ ਪੌਂਟੂਨ ਪੁਲ ਨੂੰ ਇਕੱਠਾ ਕੀਤਾ ਗਿਆ ਹੈ, ਉਸ ਨੂੰ ਹਟਾ ਦਿੱਤਾ ਗਿਆ ਹੈ। ਦੂਜੇ ਪਾਸੇ ਕਿਸ਼ਤੀ ਸੇਵਾ ਵੀ ਲਗਾਤਾਰ ਪਾਣੀ ਦੇ ਵੱਧ ਰਹੇ ਵਹਾਅ ਅਤੇ ਪੱਧਰ ਕਾਰਨ ਬੰਦ ਕਰ ਦਿੱਤੀ ਗਈ ਹੈ। ਤਾਂ ਇਹਨਾਂ 7 ਪਿੰਡਾਂ ਦੇ 3000 ਲੋਕਾਂ ਦਾ ਸੰਪਰਕ ਇਸ ਸਮੇਂ ਦੇਸ਼ ਅਤੇ ਦੁਨੀਆ ਨਾਲੋਂ ਟੁੱਟਿਆ ਹੋਇਆ ਹੈ। ਇਹਨਾਂ ਦਿਨਾਂ ਵਿੱਚ ਇਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਰਾਵੀ ਦਰਿਆ ਵਿੱਚ ਕਿਸ ਕਦਰ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਮਕੋੜਾ ਪੱਤਨ ਵਿਖੇ ਜਿਹੜਾ ਪੁਲ ਸੀ, ਉਸ ਨੂੰ ਇਕੱਠਾ ਕਰ ਦਿੱਤਾ ਗਿਆ ਹੈ। ਪੁਲ ਜਿਹੜਾ ਕਿ ਲੋਹੇ ਦੇ ਸਿਲੰਡਰ ਤੇ ਬਣਿਆ ਹੁੰਦਾ ਹੈ, ਉਸ ਨੂੰ ਇਕੱਠਾ ਕੀਤਾ ਗਿਆ। ਦੂਜੇ ਪਾਸੇ ਕਿਸ਼ਤੀ ਸੇਵਾ ਵੀ ਰੋਕ ਦਿੱਤੀ ਗਈ ਹੈ। ਫਿਲਹਾਲ ਗੁਰਦਾਸਪੁਰ ਤੋਂ ਅਵਤਾਰ ਸਾਡੇ ਨਾਲ ਜੁੜ ਚੁੱਕੇ ਨੇ। ਅਵਤਾਰ, ਤਸਵੀਰਾਂ ਤੁਸੀਂ ਸ਼ੇਅਰ ਕੀਤੀਆਂ ਨੇ, ਤੁਸੀਂ ਭੇਜੀਆਂ ਨੇ, ਰਾਵੀ ਦਰਿਆ ਦੀਆਂ ਨੇ, ਕੀ ਮੌਜੂਦਾ ਸਥਿਤੀ ਹੈ, ਕੀ ਪ੍ਰਸ਼ਾਸਨ ਨੇ ਇਹਤਿਆਤੀ ਕਦਮ ਚੁੱਕੇ ਨੇ?
ਬਿਲਕੁਲ, ਮੈਂ ਦੱਸ ਦਵਾਂ ਕਿ ਗੁਰਦਾਸਪੁਰ ਦੇ ਮਕੋੜਾ ਪੱਤਨ ਰਾਵੀ ਦਰਿਆ ਤੇ ਜੋ ਆਰਜੀ ਪੁਲ ਹੁੰਦਾ, ਜਿਸ ਨੂੰ ਫੱਟਿਆਂ ਵਾਲਾ ਪੁਲ ਵੀ ਕਿਹਾ ਜਾਂਦਾ, ਫਿਲਹਾਲ ਉਹ ਰਾਵੀ ਦਰਿਆ ਤੋਂ ਚੁੱਕ ਦਿੱਤਾ ਗਿਆ, ਕਿਉਂਕਿ ਬਰਸਾਤੀ ਸੀਜ਼ਨ ਜਿਹੜਾ ਵਾ ਸ਼ੁਰੂ ਹੋ ਚੁੱਕਾ ਤੇ ਜਿਸ ਦੇ ਚੱਲਦਿਆਂ ਉਹ ਪੁਲ ਜਿਹੜਾ ਵਾ ਪ੍ਰਸ਼ਾਸਨ ਦੇ ਵੱਲੋਂ ਚੁੱਕ ਦਿੱਤਾ ਜਾਂਦਾ। ਤਾਂ ਹੁਣ ਲਗਾਤਾਰ ਜੋ ਬੀਤੀ ਰਾਤ ਜਿਹੜਾ ਲਗਾਤਾਰ ਜਿਹੜੀ ਬਾਰਿਸ਼ ਵਾ ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਹੈ, ਜਿਸ ਕਰਕੇ ਪਾਣੀ ਦਾ ਪੱਧਰ ਜਿਹੜਾ ਵਾ ਉਹ ਕਾਫੀ ਜਿਹੜਾ ਰਾਵੀ ਦਰਿਆ ਦੇ ਵਿੱਚ ਵੱਧ ਚੁੱਕਾ ਵਾ, ਜਿਸ ਕਰਕੇ ਜਿਹੜੀ ਇੱਕਮਾਤਰ ਸਹਾਰਾ ਜਿਹੜਾ ਲੋਕਾਂ ਦਾ ਹੈਗਾ ਸੀਗਾ, ਕਿਉਂਕਿ ਰਾਵੀ ਦਰਿਆ ਪਾਰ ਤੋਂ ਸੱਤ ਜਿਹੜੇ ਪਿੰਡ ਵਸਦੇ ਹੈਗੇ ਨੇ, ਸੱਤਾਂ ਪਿੰਡਾਂ ਦੇ ਲੋਕ ਜਿਹੜੇ ਹੈਗੇ ਨੇ ਉਹ ਕਿਸ਼ਤੀ ਰਾਹੀਂ ਜਿਹੜਾ ਸਫ਼ਰ ਕਰਦੇ ਸਨ, ਕਿਸ਼ਤੀ ਰਾਹੀਂ ਹੀ ਸ਼ਹਿਰ ਦੇ ਅੰਦਰ ਐਂਟਰ ਹੁੰਦੇ ਸਨ। ਲੇਕਿਨ ਹੁਣ ਰਾਤ ਨੂੰ ਜਿਹੜੀ ਪਹਾੜੀ ਇਲਾਕਿਆਂ ਦੇ ਵਿੱਚ ਬਾਰਿਸ਼ ਹੋਈ ਹੈਗੀ, ਉਸੇ ਕਰਕੇ ਰਾਵੀ ਦਰਿਆ ਦੇ ਵਿੱਚ ਪੱਧਰ ਜਿਹੜਾ ਵਾ ਬਹੁਤ ਜ਼ਿਆਦਾ ਵੱਧ ਚੁੱਕਾ ਵਾ ਤੇ ਜਿਸ ਕਰਕੇ ਜਿਹੜੀ ਕਿਸ਼ਤੀ ਆ ਉਹ ਵੀ ਜਿਹੜੀ ਆ ਬੰਦ ਕਰ ਦਿੱਤੀ ਗਈ ਆ। ਤਾਂ ਹੁਣ ਜਿਹੜੇ ਰਾਵੀ ਦਰਿਆ ਤੋਂ ਪਾਰ ਵਾਸਤੇ ਜਿਹੜੇ 7 ਪਿੰਡ ਹੈਗੇ ਨੇ, ਉਹ ਬਿਲਕੁਲ ਟਾਪੂ ਬਣ ਕੇ ਰਹਿ ਚੁੱਕੇ ਨੇ, ਕਿਉਂਕਿ ਉਹਨਾਂ ਦਾ ਇੱਕ ਮਾਤਰ ਜਿਹੜਾ ਸਹਾਰਾ ਕਿਸ਼ਤੀ ਸੀਗਾ, ਉਹ ਵੀ ਫਿਲਹਾਲ ਜਿਹੜਾ ਹੁਣ ਪਾਣੀ ਦਾ ਪੱਧਰ ਜਿਹੜਾ ਵਾ ਰਾਵੀ ਦਰਿਆ ਦੇ ਵਿੱਚ ਵਧਣ ਕਰਕੇ ਜਿਹੜਾ ਬੰਦ ਕਰ ਦਿੱਤਾ ਗਿਆ। ਤੇ ਹੁਣ ਇਹ ਜਿਹੜੇ ਪਿੰਡਾਂ, ਸੱਤਾਂ ਪਿੰਡਾਂ ਦੇ ਲੋਕ ਹੈਗੇ ਨੇ, ਇੱਕ ਟਾਪੂ ਬਣ ਕੇ ਰਹਿ ਚੁੱਕੇ ਹੈਗੇ ਨੇ। ਫਿਲਹਾਲ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਵੀ ਪਾਣੀ ਦਾ ਪੱਧਰ ਜਿਹੜਾ ਵਾ ਘਟੇਗਾ ਤਾਂ ਉਸ ਤੋਂ ਬਾਅਦ ਜਿਹੜੀ ਆ ਕਿਸ਼ਤੀ ਜਿਹੜੀ ਆ ਆਵਾਜਾਈ ਜਿਹੜੀ ਬਹਾਲ ਕਰਾ ਦਿੱਤੀ ਜਾਵੇਗੀ। ਲੇਕਿਨ ਫਿਲਹਾਲ ਜਿਹੜਾ ਲੋਕਾਂ ਦਾ ਸੰਪਰਕ ਵਾ ਬਿਲਕੁਲ ਆਪਣੇ ਦੇਸ਼ ਦੇ ਨਾਲੋਂ, ਸ਼ਹਿਰ ਦੇ ਨਾਲੋਂ ਟੁੱਟ ਚੁੱਕਾ ਵਾ, ਕਿਉਂਕਿ ਇੱਕ ਮਾਤਰ ਸਹਾਰਾ ਸਿਰਫ ਕਿਸ਼ਤੀ ਸੀਗਾ, ਲੇਕਿਨ ਪਾਣੀ ਦਾ ਪੱਧਰ ਵਧਣ ਕਰਕੇ ਉਹ ਵੀ ਜਿਹੜਾ ਵਾ ਬੰਦ ਕਰ ਦਿੱਤਾ ਗਿਆ। ਜੀ।
ਜੀ ਅਵਤਾਰ, ਆਜ਼ਾਦੀ ਨੂੰ 77 ਸਾਲ ਹੋਣ ਨੂੰ ਆ ਰਹੇ ਨੇ, ਤਾਂ ਇਸ ਦੌਰਾਨ ਹਾਲੇ ਤੱਕ ਇਸ ਦਾ ਕੋਈ ਹੱਲ ਨਹੀਂ ਲੱਭ ਸਕਿਆ ਪ੍ਰਸ਼ਾਸਨ, ਜਾਂ ਫਿਰ ਕਾਰਨ ਕੋਈ ਹੋਰ ਹੈ?
ਤਾਂ ਬਿਲਕੁਲ ਮੈਂ ਦੱਸ ਦਵਾਂ ਕਿ ਆਜ਼ਾਦੀ ਦੇ 75 ਸਾਲ ਜਿਹੜੇ ਨੇ ਬੀਤ ਚੁੱਕੇ ਨੇ, ਲੇਕਿਨ ਲੰਮੇ ਸਮੇਂ ਤੋਂ ਜਿਹੜੇ ਪਾਰ ਵਾਸਤੇ ਜਿਹੜੇ ਪਿੰਡਾਂ ਦੇ 7 ਲੋਕ ਹੈਗੇ ਨੇ, ਕਾਫੀ ਆਬਾਦੀ ਵੀ ਹੈਗੀ ਆ, ਇਹਨਾਂ ਵੱਲੋਂ ਚੋਣਾਂ ਦਾ ਬਾਈਕਾਟ ਵੀ ਕੀਤਾ ਗਿਆ ਸੀਗਾ। ਲੇਕਿਨ ਜਦੋਂ ਵੀ ਸਰਕਾਰਾਂ ਆਉਂਦੀਆਂ ਨੇ, ਜਦੋਂ ਵੀ ਚੋਣਾਂ ਆਉਂਦੀਆਂ ਉਹਨਾਂ ਤਾਂ ਇਹਨਾਂ ਦੇ ਨਾਲ ਵਾਅਦਾ ਕੀਤਾ ਜਾਂਦਾ ਕਿ ਪੱਕਾ ਪੁਲ ਦਾ ਨਿਰਮਾਣ ਜਿਹੜਾ ਵਾ ਉਹ ਰਾਵੀ ਦਰਿਆ ਦੇ ਉੱਪਰ ਕਰ ਦਿੱਤਾ ਜਾਵੇਗਾ। ਤੇ ਕਾਫੀ ਲੰਮੇ ਸਮੇਂ ਤੋਂ ਇਹਨਾਂ ਲੋਕਾਂ ਦੀ ਮੰਗ ਹੈਗੀ ਆ ਕਿ ਪੱਕੇ ਪੁਲ ਦਾ ਨਿਰਮਾਣ ਜਿਹੜਾ ਵਾ ਇੱਥੇ ਕੀਤਾ ਜਾਵੇ, ਤਾਂ ਜੋ ਇਹ ਜਿਹੜੇ ਲੋਕ ਹੈਗੇ ਨੇ, ਜਿਹੜੇ ਰਾਵੀ ਦਰਿਆ ਤੋਂ ਪਾਰ ਵਸਦੇ ਨੇ, ਇਹ 7 ਪਿੰਡ ਜਿਹੜੇ ਨੇ ਉਹ ਵੀ ਆਜ਼ਾਦੀ ਦਾ ਨਿੱਘ ਜਿਹੜਾ ਵਾ ਮਾਣ ਸਕਣ। ਲੇਕਿਨ ਅਜੇ ਤੱਕ ਰਾਵੀ ਦਰਿਆ ਤੇ ਪੱਕਾ ਪੁਲ ਜਿਹੜਾ ਵਾ ਅਜੇ ਤੱਕ ਨਹੀਂ ਬਣਿਆ ਹੈਗਾ। ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਲ ਜਿਹੜਾ ਵਾ ਮਨਜ਼ੂਰ ਹੋ ਚੁੱਕਾ ਵਾ, ਲੇਕਿਨ ਡਿਫੈਂਸ ਏਰੀਆ ਹੈਗਾ ਵਾ, ਇਸ ਦੇ ਵਿੱਚ ਜਿਹੜੀ ਡਿਫੈਂਸ ਦੇ ਨਾਲ ਵੀ ਕੰਸਰਨ ਕਰਨਾ ਹੁੰਦਾ ਵਾ, ਤਾਂ ਉਸ ਤੋਂ ਬਾਅਦ ਹੀ ਇਹ ਪੱਕੇ ਪੁਲ ਦਾ ਜਿਹੜਾ ਵਾ ਕੰਮ ਸ਼ੁਰੂ ਕਰਵਾਇਆ ਜਾਵੇਗਾ, ਟੈਂਡਰ ਜਿਹੜਾ ਵਾ ਉਹ ਲਗਾਇਆ ਜਾਵੇਗਾ। ਫਿਲਹਾਲ ਕਿਹਾ ਜਾ ਰਿਹਾ ਸਰਕਾਰਾਂ ਦੇ ਵੱਲੋਂ ਕਿ ਪੱਕਾ ਪੁਲ ਪਾਸ ਹੋ ਚੁੱਕਾ ਵਾ, ਲੇਕਿਨ ਅਜੇ ਤੱਕ ਇੱਥੇ ਪੁਲ ਜਿਹੜਾ ਨਹੀਂ ਬਣਾਇਆ ਗਿਆ। ਤੇ ਜਦੋਂ ਵੀ ਬਾਰਿਸ਼ ਦਾ ਜਿਹੜਾ ਸੀਜ਼ਨ ਵਾ ਸ਼ੁਰੂ ਹੁੰਦਾ ਤਾਂ ਇਹ ਪੁਲ ਜਿਹੜਾ ਵਾ ਚੁੱਕ ਦਿੱਤਾ ਜਾਂਦਾ, ਕਿਉਂਕਿ ਬਾਰਿਸ਼ ਹੋਣ ਕਰਕੇ ਜਿਹੜਾ ਪਾਣੀ ਦਾ ਪੱਧਰ ਵੱਧ ਜਾਂਦਾ, ਪੁਲ ਜਿਹੜਾ ਵਾ ਰੁੜ ਸਕਦਾ ਹੈਗਾ। ਇਸ ਕਰਕੇ ਇਸ ਪੁਲ ਨੂੰ ਚੁੱਕ ਦਿੱਤਾ ਜਾਂਦਾ। ਤਾਂ ਉਹ ਲੋਕਾਂ ਦੀ ਸਹੂਲਤ ਦੇ ਲਈ, ਜਿਹੜੇ ਪਾਰ ਵਾਲੇ 7 ਪਿੰਡ ਹੈਗੇ ਨੇ, ਉਹਨਾਂ ਦੀ ਸਹੂਲਤ ਦੇ ਲਈ ਇੱਕ ਕਿਸ਼ਤੀ ਜਿਹੜੀ ਆ ਉਸ ਦਾ ਪ੍ਰਬੰਧ ਜਿਹੜਾ ਕੀਤਾ ਗਿਆ। ਲੇਕਿਨ ਜਿਸ ਤਰ੍ਹਾਂ ਦੇ ਨਾਲ ਬਾਰਿਸ਼ ਜਦੋਂ ਤੇਜ਼ ਹੁੰਦੀ ਆ, ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਜਾਂਦਾ ਵਾ, ਤੇ ਕਿਸ਼ਤੀ ਜਿਹੜੀ ਆ ਉਹ ਵੀ ਬੰਦ ਕਰ ਦਿੱਤੀ ਜਾਂਦੀ ਆ। ਤੇ ਜਿਹੜੇ ਲੋਕ ਨੇ, ਜਿਹੜੇ 7 ਪਿੰਡ ਦੇ ਲੋਕ ਨੇ, ਇੱਕ ਟਾਪੂ ਨੁਮਾ ਜ਼ਿੰਦਗੀ ਬਤੀਤ ਕਰਨ ਦੇ ਲਈ ਮਜਬੂਰ ਹੋ ਜਾਂਦੇ ਨੇ ਤੇ ਇੱਕ ਟਾਪੂ ਦੀ ਤਰ੍ਹਾਂ ਜਿਹੜਾ ਵਾ ਇਹ 7 ਪਿੰਡ ਜਿਹੜੇ ਬਣ ਚੁੱਕੇ ਨੇ। ਜੀ।
ਅਵਤਾਰ, ਜੇ ਕੋਈ ਜਾਣਕਾਰੀ ਹੋਵੇ ਕਿੰਨੇ ਦਿਨਾਂ ਤੱਕ ਮੌਨਸੂਨ ਦੇ ਦਿਨਾਂ 'ਚ ਇਹ ਪਾਣੀ ਦਾ ਪੱਧਰ ਹੇਠਾਂ ਆਉਂਦਾ ਹੈ, ਕੀ ਮਹੀਨੇ ਤੋਂ ਜ਼ਿਆਦਾ ਵੀ ਸਮਾਂ ਲੱਗ ਸਕਦਾ ਹੈ? ਕਿਉਂਕਿ 3000 ਲੋਕੀ ਦੱਸੇ ਜਾ ਰਹੇ ਕਿ ਇਹਨਾਂ 7 ਪਿੰਡਾਂ 'ਚ ਵਸਦੇ ਨੇ, ਉਹਨਾਂ ਦੇ ਖਾਣ ਪੀਣ ਦਾ ਬੰਦੋਬਸਤ ਕੀ ਉਹ ਆਪਣੇ ਪੱਧਰ ਤੇ ਪਹਿਲਾਂ ਹੀ ਕਰ ਲੈਂਦੇ ਨੇ? ਕਿਉਂਕਿ ਉਹਨਾਂ ਨੂੰ ਸਰਕਾਰ ਤੇ ਸ਼ਾਇਦ ਯਕੀਨ ਨਹੀਂ ਰਿਹਾ, ਕਿਉਂਕਿ 77 ਸਾਲ ਹੋਣ ਨੂੰ ਆ ਰਹੇ ਨੇ ਆਜ਼ਾਦੀ ਮਿਲੀ ਨੂੰ, ਉਸ ਦੇ ਬਾਵਜੂਦ ਵੀ ਇਸ ਦਾ ਕੋਈ ਸਮੱਸਿਆ ਦਾ ਹੱਲ ਨਹੀਂ ਹੋ ਸਕਿਆ।
ਤਾਂ ਬਿਲਕੁਲ ਜੇ ਪ੍ਰਸ਼ਾਸਨ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਅਧਿਕਾਰੀਆਂ ਦਾ ਸਾਫ਼ ਤੌਰ ਤੇ ਕਹਿਣਾ ਹੈਗਾ ਕਿ ਜਿਹੜੇ ਪਾਰ ਵਸਦੇ 7 ਪਿੰਡ ਹੈਗੇ ਨੇ, ਜਿਨ੍ਹਾਂ ਦੀ ਆਬਾਦੀ ਕਰੀਬ 3 ਤੋਂ 4000 ਰੁਪਏ ਹੈਗੀ ਹੈ, ਆਜ਼ਾਦੀ ਹੈਗੀ ਹੈ ਉਹਨਾਂ ਦੀ, ਉੱਥੋਂ ਸਾਫ਼ ਤੌਰ ਤੇ ਕਿਹਾ ਜਾਂਦਾ ਕਿ ਇਹਨਾਂ ਦੇ ਲਈ ਖਾਣ ਪੀਣ ਦਾ ਜਿਹੜਾ ਪ੍ਰਬੰਧ ਵਾ ਉਹ ਫਿਲਹਾਲ ਕਰ ਦਿੱਤਾ ਜਾਂਦਾ। ਤਾਂ ਹੁਣ 3 ਤੋਂ 4 ਮਹੀਨੇ ਜਿਹੜੇ ਨੇ, ਕਿਉਂਕਿ ਬਾਰਿਸ਼ ਦਾ ਸੀਜ਼ਨ ਹੈਗਾ, 4 ਮਹੀਨੇ ਜਿਹੜੇ ਨੇ ਇਹ ਲੋਕ ਜਿਹੜੇ ਨੇ ਉੱਧਰ ਹੀ ਰਹਿੰਦੇ ਹੈਗੇ ਨੇ। ਇਹਨਾਂ ਦੇ ਵਾਸਤੇ ਇੱਕਮਾਤਰ ਸਹਾਰਾ ਜਿਹੜਾ ਵਾ ਕਿਸ਼ਤੀ ਹੁੰਦੀ ਹੈਗੀ। ਜਿਸ ਤਰ੍ਹਾਂ ਦੇ ਨਾਲ ਹੁਣ ਪਾਣੀ ਦਾ ਪੱਧਰ ਵਧਿਆ, ਉਹਨਾਂ ਦਾ ਕਹਿਣਾ ਹੈਗਾ ਕਿ ਇੱਕ ਹੋਰ ਜਿਹੜੀ ਬੋਟ ਹੈਗੀ ਆ ਉਹ ਲਗਾਈ ਜਾਵੇਗੀ, ਤਾਂ ਜੋ ਪ੍ਰਸ਼ਾਸਨ ਜਿਹੜਾ ਹੈਗਾ ਵਾ ਜਿਹੜੀ ਜ਼ਰੂਰੀ ਚੀਜ਼ਾਂ ਹੈਗੀਆਂ ਨੇ ਉਹ ਇਹਨਾਂ ਤੱਕ ਪਹੁੰਚਾ ਸਕੇ। ਲੇਕਿਨ ਜਿਹੜੇ 4 ਮਹੀਨੇ ਹੈਗੇ ਨੇ, 4 ਮਹੀਨੇ ਇਹਨਾਂ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਬਾਰਿਸ਼ ਦੇ ਸੀਜ਼ਨ ਵਿੱਚ ਇਹ ਪੁਲ ਵੀ ਹਟਾਇਆ ਜਾਂਦਾ ਵਾ ਤਾਂ ਪਾਣੀ ਦਾ ਪੱਧਰ ਵਧਣ ਕਰਕੇ ਜਿਹੜੀ ਕਿਸ਼ਤੀ ਆ ਉਹ ਵੀ ਬੰਦ ਕਰ ਦਿੱਤੀ ਜਾਂਦੀ ਹੈ। ਜੀ।
ਜੀ ਅਵਤਾਰ, ਬਹੁਤ ਬਹੁਤ ਸ਼ੁਕਰੀਆ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਦੇ ਮਕੋੜਾ ਪੱਤਨ ਦੀਆਂ ਨੇ, ਜਿੱਥੇ ਪੰਜਾਬ ਦੇ 7 ਪਿੰਡਾਂ ਦਾ ਸੰਪਰਕ ਦੇਸ਼ ਨਾਲੋਂ ਟੁੱਟ ਚੁੱਕਿਆ ਹੈ। ਇੱਥੇ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਇਸ ਸਮੇਂ ਵਧਿਆ ਹੋਇਆ ਹੈ। ਨਾ ਸਿਰਫ ਪਾਣੀ ਦਾ ਪੱਧਰ ਵਧਿਆ ਹੋਇਆ, ਸਗੋਂ ਪਾਣੀ ਦਾ ਵਹਾਅ ਵੀ ਕਾਫੀ ਤੇਜ਼ ਹੈ। ਇਸੇ ਦੇ ਚੱਲਦਿਆਂ ਇੱਥੇ ਜਿਹੜਾ ਪੌਂਟੂਨ ਪੁਲ ਸੀ, ਉਸ ਨੂੰ ਵੀ ਇਕੱਠਾ ਕਰ ਦਿੱਤਾ ਗਿਆ। ਹੋਰ ਤਾਂ ਹੋਰ ਜਿਹੜਾ 7 ਪਿੰਡਾਂ ਤੱਕ ਪਹੁੰਚ ਦਾ ਜ਼ਰੀਆ ਸੀ ਕਿਸ਼ਤੀ ਸੇਵਾ, ਉਸ ਨੂੰ ਵੀ ਬੰਦ ਕਰ ਦਿੱਤਾ ਗਿਆ, ਕਿਉਂਕਿ ਪਾਣੀ ਦਾ ਪੱਧਰ ਤੇ ਵਹਾਅ ਇਸ ਸਮੇਂ ਦਰਿਆ ਵਿੱਚ ਵਧਿਆ ਹੋਇਆ ਹੈ, ਜਿਸ ਦੇ ਚੱਲਦਿਆਂ ਹੁਣ ਇਹ 7 ਪਿੰਡ ਇੱਕ ਟਾਪੂ ਵਿੱਚ ਤਬਦੀਲ ਹੋ ਚੁੱਕੇ ਨੇ। ਦੇਸ਼ ਦੁਨੀਆ ਨਾਲੋਂ ਇਹਨਾਂ ਦਾ ਸੰਪਰਕ ਟੁੱਟ ਚੁੱਕਿਆ ਹੈ। ਫਿਲਹਾਲ ਮੰਨਿਆ ਜਾ ਰਿਹਾ ਕਿ ਮੌਨਸੂਨ ਦਾ ਸੀਜ਼ਨ ਜਦੋਂ ਖਤਮ ਹੋਵੇਗਾ, ਉਸ ਤੋਂ ਬਾਅਦ ਹੀ ਇੱਥੇ ਪੌਂਟੂਨ ਪੁਲ ਨੂੰ ਤੇ ਕਿਸ਼ਤੀ ਸੇਵਾ ਨੂੰ ਸ਼ੁਰੂ ਕੀਤਾ ਜਾ ਸਕੇਗਾ। ਦਰਿਆ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਰਾਵੀ ਦਰਿਆ ਦੀਆਂ ਇਹ ਤਸਵੀਰਾਂ ਨੇ। ਗੁਰਦਾਸਪੁਰ ਜ਼ਿਲ੍ਹੇ ਵਿੱਚ ਆਉਂਦਾ ਹੈ ਮਕੋੜਾ ਪੱਤਨ, ਜਿੱਥੋਂ ਦੇ 7 ਪਿੰਡ ਇਸ ਸਮੇਂ ਟਾਪੂ ਬਣ ਚੁੱਕੇ ਨੇ।